ਵੀ ਆਹ ਚੀਜ਼ ਇੱਦਾਂ ਹੈ, ਹਨਾ। ਹੁਣ ਜਿਵੇਂ ਪ੍ਰਿੰਸ ਨੂੰ ਕਈ ਵੇਲੇ ਮਿਲਣਗੇ ਕਮਲਜੀਤ ਨੂੰ, ਹਨਾ, ਤਾਂ ਪ੍ਰਿੰਸ ਨੂੰ ਆ ਕੇ, ਹਨਾ, ਵੀ ਪ੍ਰਿੰਸ ਤਾਂ ਆ ਗਿਆ, ਪ੍ਰਿੰਸ ਤਾਂ ਆ ਗਿਆ, ਪ੍ਰਿੰਸ ਨਾਲ ਬਹੁਤ ਬਣਦੀ ਹੈ ਉਹਨਾਂ ਦੀ, ਹਨਾ, ਤਾਂ ਭੱਜ ਕੇ ਜੱਫੀ ਪਾ ਲੈਂਦੇ ਆ, ਹਨਾ।
ਹੂੰ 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 ਪ੍ਰਿੰਸ ਨੇ ਸਟੇਜ ਤੇ ਵੀ ਗੱਲ ਕਹੀ ਸੀ।
ਹੁਣ ਮੈਂ ਉਹਨਾਂ ਨੂੰ ਕਿਹਾ ਉਹਨਾਂ ਮੈਂ ਕਿਹਾ ਵੀ ਪ੍ਰਿੰਸ ਤੋਂ ਵੱਡਾ ਹੈ, ਹਨਾ, ਵੀ ਤੁਹਾਡਾ ਤਾਇਆ ਵਾ, ਹਨਾ, ਵੀ ਤੁਸੀਂ ਪੈਰੀਂ ਹੱਥ ਨਹੀਂ ਲਾਉਂਦੇ।
ਹੂੰ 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 ਹੂੰ
ਹੁਣ ਏਕਮ ਕਹੂਗਾ, ਨੋ, ਪ੍ਰਿੰਸ ਤਾਇਆ is our friend, ਹਨਾ, ਵੀ ਉਹ ਸਾਡਾ ਸਾਡਾ ਤਾਂ ਸਾਡੀ ਟਿਊਨਿੰਗ ਆ ਉਹਦੇ ਨਾਲ, ਹਨਾ।
ਹਾਂ <laughs> ਜੀ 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 ਹੂੰ ਉਹਨਾਂ ਨੇ ਵੀ
ਪ੍ਰਿੰਸ ਵੀ ਕਹੂਗਾ ਮੇਰੇ ਨਾਲ ਸੈਟਿੰਗ ਹੈ ਇਹਨਾਂ ਦੀ, ਅਸੀਂ ਤਾਂ ਆਪਦਾ ਦੂਜੇ ਲੋਟ ਹੈ, ਦੋਸਤ ਹੈ, ਹਨਾ। ਅਤੇ ਉਹ ਮੈਂ ਕਿਹਾ ਯਾਰ ਉਹ ਰੱਖਿਆ ਕਰੋ, ਹਨਾ। ਉਹ ਕੀ ਆ, ਉਹ ਜਦੋਂ ਮਿਲਦੇ ਗਿਲਦੇ ਨੇ ਨਾ, ਹੁਣ ਹਰ ਬੰਦਾ ਆਪਣੀ ਚੀਜ਼ ਉਹਨਾਂ ਨਾਲ ਸ਼ੇਅਰ ਕਰਦਾ, ਉਹਨਾਂ ਨੂੰ ਲੱਗਦਾ ਕਿ ਯਾਰ ਹਾਂ ਮੇਰੇ ਬਹੁਤ ਨੇ, ਉਹ ਇੰਨਾ ਕੁਝ ਸਿਖਾ ਜਾਂਦੇ ਨੇ ਸਾਰੇ ਉਹਨਾਂ ਨੂੰ, ਹਨਾ।
ਬਿਲਕੁਲ। ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਸੋ ਉਹ ਵਧੀਆ ਚੀਜ਼ ਆ ਮੈਨੂੰ ਲੱਗਦਾ।
ਕਿੰਨੀ ਵੱਡੀ ਗੱਲ ਕਹੀ ਕਿ ਤੁਸੀਂ ਕਿ ਤੁਹਾਡੇ ਆਸ-ਪਾਸ ਵਾਲੇ ਚੰਗੇ ਲੋਕ ਵੀ ਬੱਚਿਆਂ ਨੂੰ ਕਿੰਨਾ ਕੁਝ ਸਿਖਾ ਜਾਂਦੇ ਨੇ, ਹੈ ਨਾ?
ਉਹੀ ਭਾਜੀ ਉਹੀ ਸਿਖਾਉਂਦੇ ਆ, ਤੁਸੀਂ ਇਕੱਲੇ ਨਹੀਂ ਸਿਖਾ ਸਕਦੇ।
ਹੂੰ
ਤੁਹਾਡਾ ਆਸ-ਪਾਸ ਹਰ ਬੰਦੇ ਦਾ ਇੱਕ ਆਪਣੀ ਨੌਲੇਜ ਆ, ਹਰ ਬੰਦੇ ਦੀ ਇੱਕ ਆਪਣੀ ਸਮਝ ਆ, ਹਨਾ।
ਹੂੰ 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 ਹੂੰ
ਜਿਵੇਂ ਪ੍ਰਿੰਸ ਬੜਾ ਇੰਟੈਲੀਜੈਂਟ, ਸੂਝਵਾਨ ਬੰਦਾ ਬਹੁਤ, ਹਨਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਉਹ ਜੋ ਘੁੱਗੀ ਭਾਜੀ ਹੁਣੀ ਉਰੇ ਆਉਂਦੇ ਹੁੰਦੇ ਨੇ, ਹਨਾ, ਘੁੱਗੀ ਭਾਜੀ ਉਹਨਾਂ ਨਾਲ ਜਿਵੇਂ ਛਿੰਦੇ ਨਾਲ ਉੱਥੇ ਅਸੀਂ ਜਦੋਂ ਅਰਦਾਸ ਕਰਾਂ ਕੀਤੀ ਇੰਨਾ ਟਾਈਮ ਸੀ, ਹੁਣ ਕੈਰੀ ਔਨ ਜੱਟਾ ਵੇਲੇ ਇੰਨਾ ਟਾਈਮ ਸੀ, ਹਰ ਫਿਲਮਾਂ ਵੇਲੇ ਬਿੰਨੂ ਬਾਈ ਇਹ ਉਹ ਬਿੰਨੂ ਬਾਈ ਦੀ ਬਹੁਤ ਬਣਦੀ ਹੈ ਛਿੰਦੇ ਨਾਲ, ਹਨਾ, ਸਾਰਿਆਂ ਨਾਲ ਬਹੁਤ ਬਣਦੀ।
ਹੂੰ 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 ਅੱਛਾ, ਮੈਂ ਛਿੰਦੇ ਦੀ ਛਿੰਦੇ ਦੀ ਸਾਰਿਆਂ ਨਾਲ ਬਣਦੀ ਹੈ, ਹੈ ਨਾ?
ਹਾਂ ਹਾਂ,
ਮੈਨੂੰ ਲੱਗਦਾ ਤੁਹਾਡੇ ਸਭ ਤੋਂ ਜ਼ਿਆਦਾ ਕਰੀਬ ਕਿਤੇ ਨਾ ਕਿਤੇ ਏਕਮ ਹੈ, ਹੈ ਨਾ? ਲਾਈਕ ਇੱਕ ਕਿਉਂਕਿ ਬੀਇੰਗ ਅ ਫਸਟ ਚਾਈਲਡ ਇੱਕ ਜਿਹੜਾ ਇਮੋਸ਼ਨਲ ਬੌਂਡ ਹੁੰਦਾ ਹੈ, ਹੈ ਨਾ?
ਮੇਰੀ ਏਕਮ ਦੀ ਬਹੁਤ ਹੈ। ਹਾਂ ਹਾਂ, ਦੇਖੋ, ਹਾਂ ਜਿਹੜਾ ਹਾਂ ਉਹ ਹੰਡਰਡ ਪਰਸੈਂਟ ਉਹ ਰਹਿੰਦਾ ਹੀ ਰਹਿੰਦਾ ਵਾ, ਹਨਾ।
ਹੂੰ
ਔਰ ਏਕਮ ਕੀ ਹੈ ਕਿ ਏਕਮ ਦਾ ਅਤੇ ਹੁਣ ਛਿੰਦੇ ਦਾ, ਏਕਮ ਹੋ ਗਿਆ ਥੋੜ੍ਹਾ ਮੈਚਿਓਰ, ਹੈ ਨਾ, ਹਾਂ, ਉਹਦੀਆਂ ਗੱਲਾਂ ਥੋੜ੍ਹੀਆਂ ਡਿਫਰੈਂਟ ਹੋ ਗਈਆਂ, ਹੈ ਨਾ।
ਮੈਚੁਰ, ਥੋੜਾ ਜਿਹਾ ਮੈਚੁਰ ਹੋ ਗਿਆ, ਹਾਂ।
ਇਹਦਾ ਇਹ ਹਲੇ ਉਹ ਬੱਚੇ ਵਾਲਾ ਮਾਹੌਲ ਆ ਹਲੇ ਇਹਦਾ, ਹੈ ਨਾ, ਅਤੇ ਉਹ ਛੋਟੇ ਦਾ ਬਿਲਕੁਲ ਹੀ ਦੂ ਤੀਸਰਾ ਅਲੱਗ ਜ਼ੋਨ ਹੈ।
ਹੂੰ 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 ਮੈਨੂੰ ਨਾ ਇੱਕ ਚੀਜ਼ ਜਿਹੜੀ ਮੈਂ ਕਹਿਣਾ ਚਾਹੂੰਗਾ, ਜਦ ਨਾ ਤੁਸੀਂ ਬੱਚਿਆਂ ਨਾਲ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ ਸੀ ਨਾ, ਇੱਕ ਬੜੀ ਚੰਗੀ ਲੱਗੀ ਚੀਜ਼, ਲਾਈਕ ਬੀਇੰਗ ਅ ਪੰਜਾਬੀ, ਜਿਹੜਾ ਤੁਸੀਂ ਨਾ ਲਾਈਕ ਉਹ ਕੁਝ ਵੀ ਹੋ ਰਿਹਾ ਤੁਸੀਂ ਪੂਰੀ ਠੇਠ ਬੋਲਦੇ ਹੋ, ਓਏ ਉਰੇ ਆ ਚੱਲ, ਲਾਈਕ ਪੂਰਾ ਉਸੇ ਟਾਈਪ ਨਾਲ ਗੱਲ ਕਰਨਾ ਜਿੱਦਾਂ ਆਪਾਂ ਨਾਰਮਲ ਗੱਲ ਕਰਦੇ ਹਾਂ, ਪੂਰੀ ਠੇਠ ਪੰਜਾਬੀ ਦੇ ਵਿੱਚ ਗੱਲ ਕਰਨਾ।
ਹਾਂ
ਮੈਂ ਦੇਖਿਆ ਕਿ ਉਹ ਚੀਜ਼ ਕਿਤੇ ਨਾ ਕਿਤੇ ਉਹਨਾਂ 'ਚ ਵੀ ਹੁਣ ਪ੍ਰਭਾਵ ਪੈਂਦਾ ਦਿਖਦਾ। ਉਹ ਭਾਵੇਂ ਰਹਿੰਦੇ ਕੈਨੇਡਾ ਨੇ, ਬਟ ਉਹ ਪੰਜਾਬੀ ਨਾਲ ਉਸ ਤਰ੍ਹਾਂ ਵੀ ਜੁੜੇ ਨੇ, ਔਰ ਸਾਰੇ ਕਹਿੰਦੇ ਨੇ ਯਾਰ, ਕਈਆਂ ਨੂੰ ਬੜਾ ਅਜੀਬ ਲੱਗਦਾ ਹੋਏਗਾ ਉਸ ਟਾਈਮ ਕਿ ਯਾਰ ਗਿੱਪੀ ਨੂੰ ਸਭ ਕੁਝ ਆਉਂਦਾ ਹੋਏਗਾ, ਬਟ ਇਹ ਇੱਦਾਂ ਕਿਉਂ ਬੋਲਦੇ ਨੇ, ਹੈ ਨਾ?
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਟ ਮੈਨੂੰ ਲੱਗਦਾ ਉਹ ਕਨਸਟੈਂਟ ਤੁਹਾਡਾ ਐਫਰਟ ਹੈ ਕਿ ਬੱਚੇ ਮੇਰੇ ਪੰਜਾਬੀ ਨਾਲ ਜੁੜੇ ਰਹਿਣ, ਹੈ ਨਾ?
ਨਹੀਂ, ਐਕਚੁਅਲੀ ਕਿਹਾ ਕਿ ਦੇਖੋ ਪੰਜਾਬੀ ਜਦੋਂ ਤੁਸੀਂ ਆਪ ਪੰਜਾਬੀ ਬੋਲਦੇ ਹੋ, ਜਿਹੜੀ ਜਿਹੜੀ ਵੀ ਤੁਹਾਡੀ ਲੈਂਗੁਏਜ ਆ, ਅਤੇ ਹੁਣ ਸਾਡੀ ਪੰਜਾਬੀ ਲੈਂਗੁਏਜ ਆ ਤਾਂ ਅਸੀਂ ਪੰਜਾਬੀ ਬੋਲਾਂਗੇ।
ਹਾਂ ਹਾਂ
ਅਤੇ ਮੈਨੂੰ ਐਂ ਆ ਕਿ ਯਾਰ ਮੇਰੇ ਜਵਾਕਾਂ ਦੇ ਨਾਮ ਦੇਸੀ ਰਹਿਣ ਅਤੇ ਉਹ ਪੰਜਾਬੀ ਬੋਲਦੇ ਰਹਿਣ।
ਹੂੰ ਜਦ ਤੁਸੀਂ
ਬਾਕੀ।